ਸਤਿ ਸ਼੍ਰੀ ਅਕਾਲ, KHABAR PUNJAB TV ਦੇਖ ਰਹੇ ਹੋ ਤੁਸੀਂ। ਸਮਰਾਲਾ ਪੁਲਿਸ ਵੱਲੋਂ ਟੋਲ ਪਲਾਜ਼ਾ ਦੇ ਸਿਕਿਉਰਿਟੀ ਇੰਚਾਰਜ ਤੋਂ 3 ਲੱਖ ਦੀ ਫਿਰੌਤੀ ਮੰਗਣ ਵਾਲੇ ਗਰੋਹ ਦੀਆਂ 3 ਔਰਤਾਂ ਨੂੰ ਕੀਤਾ ਗਿਆ ਗ੍ਰਿਫਤਾਰ। ਇਕਲੌਤੇ ਪੁੱਤਰ ਨੂੰ ਮਾਰਨ ਦੀ ਧਮਕੀ ਦਿੰਦੇ ਹੋਏ ਮੰਗੀ ਸੀ ਫਿਰੌਤੀ। ਆਓ ਦੇਖਦੇ ਹਾਂ ਖਬਰ ਡਿਟੇਲ ਨਾਲ।
ਇੱਕ ਜਤਿੰਦਰਪਾਲ ਸਿੰਘ ਆ ਢੰਡੇ ਦਾ, ਢੰਡਿਆ ਪਿੰਡ ਦਾ। ਬੇਸਿਕਲੀ ਇਹ ਟੋਲ ਪਲਾਜ਼ੇ ਤੇ ਬਤੌਰ ਇੰਚਾਰਜ ਇੱਥੇ ਕੰਮ ਕਰਦਾ ਸੀ। ਤਾਂ ਇੱਕ ਲੜਕੀ ਸੀ ਰਮਨਦੀਪ ਕੌਰ, ਇੱਥੇ ਪਹਿਲੋਂ ਟੋਲ ਪਲਾਜ਼ਾ ਤੇ ਹੀ। ਪਹਿਲੋਂ ਤਾਂ ਬਤੌਰ ਇੰਚਾਰਜ ਇਹਦੇ ਕੋਲੋਂ ਕੁਛ ਪੈਸੇ ਲੈ ਗਈ, ਫਿਰ ਆਉਣ ਜਾਣ ਦੀ ਪ੍ਰੋਬਲਮ ਕਰਕੇ ਇੱਕ ਸਕੂਟਰੀ ਲਈ, ਉਹਦੇ ਵਿੱਚ ਵੀ ਇਹਨੇ ਆਪਣਾ ਚੈੱਕ ਵਗੈਰਾ ਦਿੱਤਾ ਤੇ ਕੁਛ ਕੈਸ਼ ਦਿੱਤਾ। ਅਲਟੀਮੇਟਲੀ ਜਦੋਂ ਇਹਨੇ ਪੈਸੇ ਮੰਗਣੇ ਸ਼ੁਰੂ ਕੀਤੇ ਤਾਂ ਉਹ ਪੈਸੇ ਦੇਣ ਦੀ ਬਜਾਏ ਇਹਨੂੰ ਥ੍ਰੈਟ ਕਰਨ ਲੱਗੀ। ਹੌਲੀ ਹੌਲੀ ਨੌਬਤ ਇੱਥੋਂ ਤੱਕ ਆ ਗਈ ਕਿ ਤੇਰੇ ਮੁੰਡੇ ਨੂੰ ਮਾਰਾਂਗੇ, ਨਹੀਂ ਤਾਂ 4 ਲੱਖ ਰੁਪਈਆ ਦਿਓ। ਮਤਲਬ ਐਕਸਟੋਰਸ਼ਨ ਕਰਨ ਲੱਗ ਗਈ, ਜਬਰਨ ਪੈਸੇ ਵਸੂਲਣ ਦੇ ਚੱਕਰ ਵਿੱਚ ਪੈ ਗਈ। ਇਹਦੇ ਸੰਬੰਧ ਵਿੱਚ ਕੰਪਲੇਨੈਂਟ ਨੇ ਸਾਡੇ ਕੋਲ ਕਈ ਰਿਕਾਰਡਿੰਗਾਂ ਪੇਸ਼ ਕੀਤੀਆਂ, ਜਿਹਦੇ ਵਿੱਚ ਓਪਨਲੀ ਉਹਨੂੰ ਥ੍ਰੈਟ ਕੀਤਾ ਜਾ ਰਿਹਾ ਹੈ। ਔਰ ਜਿਵੇਂ ਮੈਂ ਤੁਹਾਨੂੰ ਇੱਕ ਇਹਦੇ ਵਿੱਚ ਸੁਣਾ ਵੀ ਦਿੰਦਾ, ਇੱਕ ਛੋਟੀ ਜਿਹੀ ਜਿਹੜੀ ਆਡੀਓ ਆ, ਜਿਹਦੇ ਵਿੱਚ ਕਹਿ ਰਹੀ ਆ ਕਿ ਤੁਹਾਨੂੰ ਹੁਣ 3 ਲੱਖ ਨਹੀਂ 4 ਲੱਖ ਰੁਪਈਆ ਦੇਣਾ ਪਊਗਾ, ਕਿਉਂਕਿ 1 ਲੱਖ ਰੁਪਈਆ ਜਿਹੜੇ ਤੁਹਾਡੇ ਮੁੰਡੇ ਨੂੰ ਵਢਾਉਣਾ ਉਹ ਨਿਹੰਗਾਂ ਨੂੰ ਵੀ ਦੇਣਾ ਪਊਗਾ। ਤਾਂ ਇਸ ਤੋਂ ਇਲਾਵਾ ਇਹਨੇ ਜਿਹੜਾ ਹੈਗਾ ਉਹਨੂੰ WhatsApp ਦੇ ਜ਼ਰੀਏ ਥ੍ਰੈਟਨਿੰਗ ਲੈਟਰ ਵੀ ਭੇਜੇ ਆ ਕਿ ਪੈਸੇ ਦੇਂਗਾ ਤਾਂ ਠੀਕ ਆ, ਨਹੀਂ ਤਾਂ ਫਿਰ ਆਪਣੇ ਬੱਚੇ ਦਾ ਜਿਹੜਾ ਧਿਆਨ ਰੱਖੀ, ਉਹਦਾ ਛੋਟਾ ਜਿਹਾ ਬੱਚਾ। ਤਾਂ ਤੁਹਾਨੂੰ ਇੱਕ ਛੋਟੀ ਜਿਹੀ ਆਡੀਓ ਸੁਣਾਉਣਾ।
ਠੀਕ ਹੈ।
ਹਾਂਜੀ।
3 ਲੱਖ ਦਾ ਨਹੀਂ ਇੰਤਜ਼ਾਮ ਕਰਨਾ, 4 ਦਾ ਕਰ ਲਓ। 1 ਲੱਖ ਮੈਂ ਜਿਹੜੇ ਨਿਹੰਗਾਂ ਨੂੰ ਲੈ ਕੇ ਨਾ ਤੁਹਾਡੇ ਮੁੰਡੇ ਨੂੰ ਵਧਾਣਾ, ਇੱਕ ਉਹ 4 ਦਾ ਕਰ ਲਿਓ।
ਇੱਕ ਛੋਟੀ ਜਿਹੀ ਕਲਿੱਪ ਸੀ। ਇੱਦਾਂ ਦੀਆਂ ਕਈ ਥ੍ਰੈਟਨਿੰਗ ਜਿਹੜੀਆਂ ਕਾਲ ਉਹਨੂੰ ਕੀਤੀਆਂ ਗਈਆਂ। ਤਾਂ ਇਹਦੀ ਗੰਭੀਰਤਾ ਨੂੰ ਦੇਖਦਿਆਂ ਹੋਇਆਂ ਮੁੱਖ ਅਫਸਰ ਥਾਣਾ ਸਮਰਾਲਾ ਭਿੰਦਰ ਸਿੰਘ ਹਰੀ ਬੈਠੇ ਨੇ, ਇਹਨਾਂ ਵੱਲੋਂ ਇਹਦੀ ਰਿਪੋਰਟ ਬਣ ਕੇ ਆਈ ਸੀ, ਜਿਹਦੇ ਤੇ ਅਸੀਂ ਡੀਏ ਲੀਗਲ ਦੀ ਓਪੀਨੀਅਨ ਹਾਸਲ ਕਰਕੇ ਮੁਕੱਦਮਾ ਦਰਜ ਕੀਤਾ। ਇਹਦੇ 'ਚ ਅਸੀਂ ਰਮਨਦੀਪ, ਉਹਦਾ ਹਸਬੈਂਡ ਜਿਹੜਾ ਗੁਰਪ੍ਰੀਤ ਹੈ, ਇੱਕ ਉਹਦੀ ਮਦਰ ਇਨ ਲਾ ਮਨਜੀਤ ਕੌਰ ਔਰ ਇੱਕ ਭਿੰਦਰ ਕੌਰ, ਚਾਰ ਜਿਹੜੇ ਨੇ ਅਸੀਂ ਅਰੈਸਟ ਕੀਤੇ ਨੇ। ਇਹਨਾਂ ਚਾਰਾਂ ਦੇ ਖਿਲਾਫ ਹੀ ਪ੍ਰੋਪਰ ਐਵੀਡੈਂਸ ਹੈ। ਜਿਵੇਂ ਤੁਹਾਨੂੰ ਇੱਕ ਕਲਿੱਪ ਸੁਣਾਈ ਹੈ, ਇਹਦੀ ਮਦਰ ਇਨ ਲਾ ਦੀ ਵੀ ਹੈ ਕਿ ਤੂੰ ਜਿੱਥੇ ਭੱਜਣਾ ਭੱਜ ਲਾ, ਇਹ ਤੈਨੂੰ ਕਰਨਾ ਹੀ ਪੈਣਾ। ਮਤਲਬ ਇੱਦਾਂ ਦੀਆਂ ਇਹਨਾਂ ਦੀਆਂ ਬਹੁਤ ਸਾਰੀਆਂ ਰਿਕਾਰਡਿੰਗ ਔਰ ਜਿਹੜੀ ਮੈਂ ਤੁਹਾਨੂੰ ਦੱਸਿਆ ਲੈਟਰ ਲਿਖ ਕੇ ਵੱਖ-ਵੱਖ ਫੋਨਾਂ ਰਾਹੀਂ ਉਹ WhatsApp ਕੀਤੇ, ਜਿਹੜੇ ਕੰਪਲੇਨੈਂਟ ਨੇ ਲਿਆ ਕੇ ਮੁੱਖ ਅਫਸਰ ਥਾਣਾ ਦੇ ਪੇਸ਼ ਕੀਤੇ ਤੇ ਮੈਨੂੰ ਵੀ ਉਹ ਇਸ ਸੰਬੰਧ ਵਿੱਚ ਮਿਲਿਆ ਤੇ ਅਸੀਂ ਉਹ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਤਿੰਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ।
ਸਰ, ਇਹ ਕਿੰਨੇ ਕੁ ਚਿਰ ਤੋਂ ਚੱਲ ਰਿਹਾ ਸੀਗਾ ਜਿਹੜਾ ਇਹ ਸਾਲ ਚੱਲ ਰਿਹਾ?
ਇਹ ਜਿਹੜਾ ਇਹਨਾਂ ਦੀ ਪੈਸਿਆਂ ਦਾ ਲੈਣ ਦੇਣ ਦਾ ਮਾਮਲਾ ਤਾਂ ਪਿਛਲੇ ਮੇਰੇ ਖਿਆਲ 4 ਕੁ ਮਹੀਨੇ ਤੋਂ ਚੱਲਦਾ। ਜਿਹੜੀਆਂ ਥ੍ਰੈਟਨਿੰਗ ਕਾਲ ਵਾਲਾ ਕੰਮ ਸ਼ੁਰੂ ਹੋਇਆ, ਇਹ ਫਰਵਰੀ ਮਹੀਨੇ ਦੇ ਵਿੱਚ ਜਿਹੜਾ ਓਪਨ ਹੋਇਆ, ਕਿਉਂਕਿ ਪਹਿਲੋਂ ਅਸੀਂ ਇਹ ਸੋਚਦੇ ਸੀ ਕਿ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਹੈ, ਮਤਲਬ ਕਿਸੇ ਨਾਲ ਜ਼ਿਆਦਤੀ ਨਾ ਹੋਵੇ, ਪਰ ਹੁਣ ਜਦੋਂ ਉਹਨੇ ਮਦਈ ਨੇ ਸਾਡੇ ਸਾਹਮਣੇ ਸਾਰੇ ਸਬੂਤ ਹੀ ਲਿਆ ਕੇ ਰੱਖ ਦਿੱਤੇ ਤਾਂ ਫਿਰ ਅਸੀਂ ਇਹ ਕਾਰਵਾਈ ਕਰਦੇ ਹੋਏ ਇਹਨੂੰ ਗ੍ਰਿਫਤਾਰ ਕਰ ਲਿਆ।
ਇਹਨਾਂ ਨੇ ਹੋਰ ਕਿਸੇ ਨੂੰ ਵੀ ਥ੍ਰੈਟ ਕੀਤਾ ਪੈਸੇ ਦੇ ਲਾਲਚ 'ਚ?
ਨਹੀਂ, ਅਜੇ ਉਹ ਇਨਵੈਸਟੀਗੇਸ਼ਨ ਚੱਲਦੀ ਹੈ, ਜੇ ਇਸ ਸਟੇਜ ਤੇ ਤੁਹਾਨੂੰ ਦੱਸਣਾ ਠੀਕ ਨਹੀਂ ਰਹੇਗਾ, ਉਹ ਚੱਲ ਰਿਹਾ ਸਾਡਾ ਕੰਮ।